ਖਹੇ ਜਿਹੜੇ ਨਾਲ ਐਰ
Tractor Mandi YouTube channel ਨੂੰ ਕਰੋ ਸਬਸਕ੍ਰਾਈਬ ਤੇ ਨਾਲ ਹੀ ਦਬਾਓ ਇਸ ਘੰਟੀ ਦੇ ਬਟਨ ਨੂੰ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਤੇ ਪਾਉਣ ਸਾਰ ਹੀ ਤੁਹਾਡੇ ਕੋਲ ਇੱਕ ਉਹਦਾ ਨੋਟੀਫਿਕੇਸ਼ਨ ਚਲਿਆ ਜਾਵੇ।
ਟੋਜਨਾਂ ਦਾ ਜੱਟ ਵੀ ਸ਼ੌਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ, ਟਰੈਕਟਰ ਮੰਡੀ YouTube channel ਦੇ ਵਿੱਚ ਲੈ ਕੇ ਇੱਕ ਹੋਰ ਵੀਡੀਓ ਆਇਆ ਜੀ ਤੁਹਾਡੇ ਲਈ। ਅੱਜ ਆਪਣੇ ਕੋਲੇ ਵੀ ਦੋ ਟਰੈਕਟਰ ਦੀਆਂ ਵੀਡੀਓ ਭੇਜੀਆਂ ਵੀਰਾਂ ਨੇ, ਤੇ ਪਹਿਲਾ ਟਰੈਕਟਰ ਤੁਸੀਂ ਦੇਖ ਰਹੇ ਹੋ ਵੀਰ ਜੀ, ਫਾਰਮ ਸੱਠ ਟਰੈਕਟਰ ਹੈ ਵੀਰ, ਇਹ ਟੌਪ ਮਾਡਲ ਹੈ ਵੀਰ, ਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ। ਇਹ ਦੋ ਹਜ਼ਾਰ ਸੱਤ ਮਾਡਲ ਦਾ ਟਰੈਕਟਰ ਵੀਰ, ਇੰਨਾ ਸਾਫ਼, ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਸ਼ਾਇਦ ਹੀ ਦੇਖਿਆ ਹੋਵੇ। ਬਹੁਤ ਵਧੀਆ ਸਮਾਈ ਨਾਲ ਰੱਖਿਆ ਹੋਇਆ ਟਰੈਕਟਰ ਆ ਵੀਰ। ਰਿਵਰਸ ਪੀਟੀਓ ਲੱਗੀ ਹੋਈ ਹੈ ਵੀਰ, ਤੇ ਡਿਊਲ ਕਲੱਚ ਹੈ ਵੀਰ, ਤੇ ਟੌਪ ਮਾਡਲ ਹੈ ਵੀਰ ਏ ਡੀ ਆਈ ਦੇ ਨਾਲ। ਫਾਰਮ ਟਰੈਕ ਸੱਠ, ਤਿੰਨ ਪੱਚੀ ਪ੍ਰਾਈਸ ਹੈ ਵੀਰ, ਤਿੰਨ ਲੱਖ ਤੇ ਪੱਚੀ ਹਜ਼ਾਰ ਇਹਨਾਂ ਨੇ ਪ੍ਰਾਈਸ ਮੰਗਿਆ ਵੀਰ ਨੇ। ਮੋਗਾ ਦਾ ਏਰੀਆ ਪੰਜਾਬ ਦੇ ਵਿੱਚ ਰਹਿ ਗਿਆ ਵੀਰ ਇਹ। ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਵੀਰ। ਅਠਾਨਵੇਂ ਸੱਤ ਸੌ ਸਤਾਹਠ ਉਨਤਾਲੀ ਪੰਜ ਗਿਆਰਾਂ ਇਹਨਾਂ ਦਾ ਨੰਬਰ ਹੈ ਵੀਰ, ਜਿਹਦੇ ਉੱਤੇ ਤੁਸੀਂ ਗੱਲ ਕਰਕੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ, ਟਰੋਲੀ ਜਾਂ ਕਿਸੇ ਹੋਰ ਖੇਤੀਬਾੜੀ ਦੇ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਆਹ ਸਾਰੀ ਜਾਣਕਾਰੀ ਜਿਹੜੀ ਵੀਡੀਓ ਵਿੱਚ ਲਿਖੀ ਹੋਈ ਹੈ ਲਿਖ ਕੇ ਸਾਨੂੰ ਭੇਜ ਦਿਓ, ਤੇ ਤੁਹਾਡੀ ਐਡ ਅਸੀਂ ਆਪਣੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਕਰ ਦਿਆਂਗੇ ਜੀ। ਤੇ ਨਾਲ ਹੀ ਜੇ ਮੈਂ ਵੀਰਾਂ ਨੂੰ ਦੱਸ ਦਿਆਂ ਕਿ ਜਿਹੜੇ ਇਹ ਟਰੈਕਟਰ ਲੈਣ ਲਈ ਵੀਰ ਇਹਨਾਂ ਕਿਸਾਨ ਵੀਰਾਂ ਨੂੰ ਫੋਨ ਕਰਦੇ ਨੇ, ਉਹ ਇਹ ਵੀਡੀਓ ਬਾਰ੍ਹਵੇਂ ਮਹੀਨੇ ਚੌਦਾਂ ਤਰੀਕ ਨੂੰ ਚੜ੍ਹੀ ਹੈ। ਉਹਨਾਂ ਨੂੰ ਬੇਨਤੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾ ਕੇ ਤੇ ਟਰੈਕਟਰਾਂ ਬਾਰੇ ਪੁੱਛਣ, ਇੱਕ ਮਹੀਨੇ ਤੋਂ ਬਾਅਦ ਇਹਨਾਂ ਵੀਰਾਂ ਨੂੰ ਫੋਨ ਨਾ ਲਾਉਣ ਜੀ। ਕਈ ਵਾਰ ਟਰੈਕਟਰ ਸੇਲ ਹੋ ਜਾਂਦੇ ਮਹੀਨੇ ਵਿੱਚ ਤੇ ਵੀਰਾਂ ਕੋਲੇ ਫੇਰ ਵੀ ਫੋਨ ਜਾਈ ਜਾਂਦੇ ਰਹਿੰਦੇ ਨੇ, ਇਸ ਕਰਕੇ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾ ਕੇ ਆਪਣੀ ਡੀਲ ਕਰਨ ਜੀ। ਅਗਲਾ ਟਰੈਕਟਰ ਵੀਰ ਤੁਸੀਂ ਦੇਖ ਰਹੇ ਹੋ swaraj ਅੱਠ ਸੌ ਪਚਵੰਜਾ ਟਰੈਕਟਰ ਹੈ ਵੀਰ, ਐਫ ਈ ਮਾਡਲ, ਦੋ ਹਜ਼ਾਰ ਤਿੰਨ ਮਾਡਲ ਹੈ ਵੀਰ ਇਹ। ਕੰਡੀਸ਼ਨ ਵੀਰ ਇਹ ਟਰੈਕਟਰ ਦੀ ਬਹੁਤ ਵਧੀਆ ਪਈ ਹੈ ਵੀਰ ਮਾਡਲ ਦੇ ਹਿਸਾਬ ਨਾਲ, ਜਿੱਦਾਂ ਦੋ ਹਜ਼ਾਰ ਤਿੰਨ ਮਾਡਲ ਹੈ ਤੇ ਕੰਡੀਸ਼ਨ ਦੇਖੋ ਬਹੁਤ ਵਧੀਆ ਪਈ ਹੈ, ਹੁੱਡ ਛਤਰੀ ਲੱਗੇ ਹੋਏ ਨੇ ਵੀਰ। ਦੋ ਲੱਖ ਤੇ ਪਚਾਸੀ ਹਜ਼ਾਰ ਇਹਦਾ ਪ੍ਰਾਈਸ ਹੈ ਵੀਰ। ਬਠਿੰਡਾ ਏਰੀਆ ਵੀਰ ਜੀ ਇਹਨਾਂ ਦਾ, ਪੰਜਾਬ ਚ ਪੈ ਗਿਆ ਵੀਰ ਇਹ, ਬਠਿੰਡਾ ਪੰਜਾਬ, ਤੇ ਬਹੁਤ ਵਧੀਆ ਕੰਡੀਸ਼ਨ ਹੈ ਵੀਰ ਟਰੈਕਟਰ ਦੀ, ਤੇ ਪੈਂਹਠ ਪਰਸੈਂਟ ਵੀਰ ਇਹਦੇ ਟਾਇਰ ਪਏ ਨੇ। ਅਠਾਸੀ ਤਿੰਨ ਅਠੱਤਰ ਉਨਾਹਠ ਇੱਕ ਸੌ ਪੰਤਾਲੀ ਕਿਸਾਨ ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਸਾਰੀ ਜਾਣਕਾਰੀ ਲੈਣੀ ਹੈ ਜੀ ਦੀ ਟਰੈਕਟਰ ਦੀ। ਹੁਣ ਵੀਰ ਆਪਾਂ ਕਰਦੇ ਹਾਂ ਕਮੈਂਟਾਂ ਦੀ ਗੱਲ। ਹੈਪੀ ਹੁੰਦਲ ਨੇ ਲਿਖਿਆ ਗੁੱਡ ਵੀਰ, ਤਰਲੋਚਨ ਸਿੰਘ ਨੇ ਲਿਖਿਆ ਨਾਈਸ, ਸਿੱਪੀ ਰੱਤੀ ਨੇ ਲਿਖਿਆ ਵੀਡੀਓ ਅੱਤ ਹੈ ਵੀਰੇ, ਸੁਰੇਸ਼ ਕੁਮਾਰ ਨੇ ਲਿਖਿਆ ਨਾਈਸ, ਲਵਪ੍ਰੀਤ ਸਿੰਘ ਨੇ ਲਾਏ ਨਾਈਸ, ਤੇ ਬੱਬੂ ਦੰਦੀਵਾਲ ਨੇ ਅੱਤ ਬਾਈ ਜੀ, ਕੁਲਦੀਪ ਸਿੰਘ ਨੇ ਲਿਖਿਆ ਵੀ ਨਾਈਸ ਬਾਈ ਜੀ, ਆ ਵੀਡੀਓ ਘੈਂਟ ਹੈ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਵੀਡੀਓ ਤੇ ਕਮੈਂਟ ਕੀਤੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ ਤੇ ਸਾਡੇ ਚੈਨਲ ਨਾਲ ਜੁੜੇ ਹੋਏ ਨੇ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨੇ ਜੀ। ਮੈਂ ਇੰਟਰਸਟਿੰਗ ਤੇ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਬ ਤੱਕ ਲਈ ਰੱਬ ਰਾਖਾ।